ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ। ਪੱਛਮੀ ਬੰਗਾਲ ਵਿੱਚ ਚੋਣ ਜੋਸ਼ ਦੇ ਵਿਚਕਾਰ ਇੱਕ ਵੀਡੀਓ ਕਲਿੱਪ ਵਾਇਰਲ ਹੋ ਰਹੀ ਹੈ, ਜਿਸ ਨੇ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੱਤਾ ਹੈ। ਵੀਡੀਓ ਵਿੱਚ ਇੱਕ ਮੇਜ਼ ਤੇ ਕਰੰਸੀ ਨੋਟਾਂ ਦਾ ਢੇਰ ਦਿਖਾਇਆ ਗਿਆ ਹੈ। ਇੱਕ ਤ੍ਰਿਣਮੂਲ congress TMC ਨੇਤਾ ਮੇਜ਼ ਤੇ ਇੱਕ ਪਾਸੇ ਬੈਠਾ ਦਿਖਾਈ ਦੇ ਰਿਹਾ ਹੈ, ਦੂਜੇ ਪਾਸੇ ਸਾਹਮਣੇ 4 ਜਾਂ 5 ਲੋਕ ਹੋਰ ਬੈਠੇ ਹਨ। ਸਮਾਚਾਰ ਏਜੰਸੀ PTI ਦੇ ਅਨੁਸਾਰ ਵੀਡੀਓ ਵਿੱਚ ਦਿਖਾਈ ਦੇ ਰਿਹਾ TMC ਨੇਤਾ ਮੁਹੰਮਦ ਗਿਆਸੁਦੀਨ ਮੰਡਲ ਹੈ, ਜੋ ਕਿ ਉੱਤਰੀ 24 ਪਰਗਨਾ ਜ਼ਿਲ੍ਹੇ ਵਿੱਚ ਬਾਰਾਸਾਤ ਇੱਕ ਪੰਚਾਇਤ ਸਮਿਤੀ ਦੇ ਉਪ ਪ੍ਰਧਾਨ ਹਨ। ਵੀਡੀਓ ਵਿੱਚ ਸਥਾਨਕ ਵਪਾਰੀ ਰਕੀਬੁਲ ਇਸਲਾਮ ਉਹਨਾਂ ਦੇ ਨਾਲ ਬੈਠੇ ਹਨ। TMC ਨੇਤਾ ਬੰਗਾਲੀ ਵਿੱਚ ਫੋਨ ਤੇ ਕਿਸੇ ਨਾਲ ਗੱਲ ਕਰਦੇ ਹੋਏ ਦਿਖਾਈ ਦੇ ਰਹੇ ਹਨ। ਦੂਜੇ ਸਿਰੇ ਤੋਂ ਇੱਕ ਆਦਮੀ ਦੀ ਆਵਾਜ਼ ਸੁਣਾਈ ਦਿੰਦੀ ਹੈ, ਜੋ TMC ਨੇਤਾ ਤੋਂ ਪੁੱਛ ਰਿਹਾ ਹੈ ਕਿ ਕੀ ਖਰੀਦਦਾਰੀ ਨਕਦ ਵਿੱਚ ਕੀਤੀ ਜਾਵੇਗੀ ਜਾਂ ਵਿੱਤ ਵਿੱਚ। ਇਸ ਦੌਰਾਨ ਇੱਕ ਹੋਰ ਆਦਮੀ ਇੱਕ ਨਾਈਲੋਨ ਬੈਗ ਲੈ ਕੇ ਆਉਂਦਾ ਹੈ, ਉਸ ਨੂੰ ਮੇਜ਼ ਤੇ ਰੱਖਦਾ ਹੈ। ਉਸ ਬੈਗ ਵਿੱਚ ਕਰੰਸੀ ਨੋਟਾਂ ਦੇ ਬੰਡਲ ਹਨ। TMC ਨੇਤਾ ਮੰਡਲ ਬੈਗ ਲੈ ਕੇ ਰੱਖ ਲੈਂਦਾ ਹੈ। ਦੂਜੀ ਖਬਰ ਅੰਮ੍ਰਿਤਸਰ ਤੋਂ ਹਾਂ। ਕਾਫੀ ਤਹਿਲਕਾ ਮਚਾਇਆ ਹੋਇਆ ਅੱਜ ਇਸ ਖਬਰ ਨੇ ਸੋਸ਼ਲ ਮੀਡੀਆ ਤੇ। ਸਿੱਖਾਂ ਦੀ ਸਰਵਉੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਸਖਤ ਆਦੇਸ਼ ਜਾਰੀ ਕਰਦਿਆਂ ਨਿੱਜੀ ਤੌਰ ਤੇ ਤਲਬ ਕੀਤਾ ਗਿਆ ਹੈ। ਮੁੱਖ ਮੰਤਰੀ ਨੂੰ 15 ਜਨਵਰੀ 2026 ਨੂੰ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪ੍ਰੈਸ ਕਾਨਫਰੰਸ ਕਰਦਿਆਂ ਇਹ ਜਾਣਕਾਰੀ ਦਿੱਤੀ। ਮੁੱਖ ਮੰਤਰੀ ਤੇ ਇਲਜ਼ਾਮ ਹਨ ਕਿ ਉਹਨਾਂ ਨੇ ਗੁਰੂ ਸਾਹਿਬਾਨਾਂ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਤੇ ਗੁਰੂ ਦੀਆਂ ਗੋਲਕਾਂ ਵਿਰੁੱਧ ਬਾਰ-ਬਾਰ ਇਤਰਾਜ਼ਯੋਗ ਭੜਕਾਊ ਟਿੱਪਣੀਆਂ ਕੀਤੀਆਂ, ਜਿਸ ਨਾਲ ਸਿੱਖ ਭਾਵਨਾਵਾਂ ਨੂੰ ਡੂੰਘੀ ਸੱਟ ਵੱਜੀ ਹੈ। ਇਹਨਾਂ ਦੋਨਾਂ ਖਬਰਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਸਾਡਾ YouTube channel subscribe ਜ਼ਰੂਰ ਕਰ ਲੈਣਾ।